ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਮੇਰਾ ਪਿੰਡ ਹੁਸੈਨਪੁਰਾ, ਨਾਮ ਮੇਰਾ ਚਤਰ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹਾਂ ਮੈਂ। ਜੋ ਕਿ ਅੱਜ ਸਾਡੇ ਪਿੰਡ ਕੁਦਰਤ ਨੇ ਇੱਕੋ ਲਖਤ ਕੁਦਰਤੀ ਆਫਤ ਜਿਹਨੂੰ ਆਪਾਂ ਕਹਿੰਦੇ ਹਾਂ, ਜਿਸ ਦੀ ਕੋਈ ਆਸ ਵੀ ਨਹੀਂ ਸੀ, ਸਾਡੇ ਪਿੰਡ ਹੁਸੈਨਪੁਰੇ ਬਹੁਤ ਜ਼ੋਰਦਾਰ ਗੜੇਮਾਰੀ ਹੋਈ ਹੈ, ਜੋ ਕਿ ਨਾ ਸਹਿਣਯੋਗ, ਜਿਹਨੂੰ ਆਪਾਂ ਕਹਿੰਦੇ ਹਾਂ ਨਾ ਸਹਿਣਯੋਗ ਹੈ। ਮੈਂ ਚਤਰ ਸਿੰਘ ਰਵਾਇਤੀ ਖੇਤੀ ਨੂੰ ਛੱਡ ਕੇ, ਮੈਂ ਫਸਲੀ ਚੱਕਰ ਨੂੰ ਮਤਲਬ ਛੱਡ ਕੇ, ਮਤਲਬ ਦੂਜੀਆਂ ਸਬਜ਼ੀਆਂ ਹੋ ਗਈਆਂ, ਆਲੂ ਹੋ ਗਏ, ਮੱਕਾ ਹੋ ਗਿਆ, ਇਹ ਖੇਤੀ ਸ਼ੁਰੂ ਕੀਤੀ ਸੀ। ਅਤੇ ਤੁਸੀਂ ਅੱਜ ਦੇਖ ਸਕਦੇ ਹੋ ਮੇਰੇ ਪਿੱਛੇ ਮੇਰਾ 2 ਕਿੱਲੇ ਖੀਰਾ ਲਾਇਆ ਵਾ, ਜਿਸ 'ਤੇ ਕਿ ਮੇਰਾ ਹੁਣ ਤੱਕ 40,000 ਰੁਪਈਆ ਖਰਚਾ ਆ ਚੁੱਕਿਆ, ਵਿੱਚੇ ਲੇਬਰ, ਵਿੱਚੇ ਬੀਜ, ਵਿੱਚੇ ਖਾਦਾਂ, ਵਿੱਚੇ ਤੇਲ, ਸਾਰਾ ਕੁਛ। ਮੇਰਾ ਇਸ 'ਤੇ 40,000 ਰੁਪਈਆ ਖਰਚਾ ਆ ਚੁੱਕਿਆ 2 ਕਿੱਲਿਆਂ 'ਤੇ, ਜੋ ਕਿ ਮੇਰਾ ਮਿੱਟੀ 'ਚ ਮਿਲ ਗਿਆ, ਜਮਾਂ ਹੀ ਖਤਮ ਹੈ ਇਹ। ਇਹਦਾ ਮੈਨੂੰ ਕੁਛ ਬਚਣ ਦੀ ਆਸ ਨਹੀਂ ਹੈਗੀ। ਅਤੇ ਉਸ ਤੋਂ ਬਾਅਦ ਇੱਧਰ ਮੇਰੇ ਸੱਜੇ ਹੱਥ 'ਤੇ ਗੋਭੀ ਲੱਗੀ ਵੀ ਹੈ, ਜੋ ਕਿ ਕਮ ਸੇ ਕਮ ਘੱਟੋ ਘੱਟ 70,000 ਰੁਪਈਆ ਇਹਦੇ 'ਤੇ ਮੇਰਾ ਖਰਚਾ ਆ ਗਿਆ। 2 ਕਿੱਲਿਆਂ 'ਤੇ 70,000 ਰੁਪਈਆ ਇਹਦੇ 'ਤੇ ਮੇਰਾ ਖਰਚਾ ਆ ਗਿਆ, ਜੋ ਕਿ ਤੁਹਾਡੇ ਸਾਹਮਣੇ ਹੀ ਆ। ਗੜਿਆਂ ਨੇ ਇੰਨੀ ਕੁ ਬਰਬਾਦ ਕਰਤੇ ਫੁੱਲ ਕਿ ਕੱਲ੍ਹ ਨੂੰ ਕੀ ਹੋਣਾ, ਇਹਨਾਂ ਨੇ ਸੁੱਕਣ ਲੱਗ ਜਾਣਾ ਜਿਨ੍ਹਾਂ 'ਤੇ ਗੜੇ ਗਿਰ ਗਏ। ਇਹਦੇ 'ਤੇ ਵੀ ਕੋਈ ਮੈਨੂੰ ਐਡੀ ਉਮੀਦ ਨਹੀਂ ਹੈਗੀ ਵੀ ਕੁਛ ਮੈਨੂੰ ਮੇਰੇ ਪੱਲੇ ਪਊਗਾ। 70,000 ਰੁਪਈਆ ਖਰਚਾ ਹੈ, ਮੈਨੂੰ 70,000 ਦੀ ਵੀ ਉਮੀਦ ਨਹੀਂ ਹੈਗੀ। ਪਿੱਛੇ ਤੁਸੀਂ ਮੇਰੇ ਭਿੰਡੀਆਂ ਦੇਖ ਸਕਦੇ ਹੋ। ਭਿੰਡੀਆਂ ਦਾ 20,000 ਰੁਪਈਏ ਦਾ ਤਾਂ ਇੱਕ ਬੀਜ ਆਇਆ, 20,000 ਦਾ ਬੀਜ ਹੈ ਭਿੰਡੀਆਂ ਦਾ। ਅਤੇ ਉਸ ਤੋਂ ਬਾਅਦ ਡਾਈ ਪਾਇਆ, ਟਰੈਕਟਰ ਨਾਲ ਵਹਾਈ ਕੀਤੀ, ਲੇਬਰ ਤੋਂ ਲਵਾਈ ਕਰਾਈ, ਗਡਾਈ ਕਰਾਈ, ਮਿੱਟੀ ਲਵਾਈ, ਸਪਰੇਹਾਂ ਕੀਤੀਆਂ ਇਹਦੇ 'ਤੇ ਮੈਂ, ਜੋ ਕਿ ਖਰਚਾ 50,000 ਦੇ ਕਰੀਬ ਭਿੰਡੀ 'ਤੇ ਖਰਚਾ ਆ ਚੁੱਕਿਆ ਇੱਕ ਕਿੱਲੇ 'ਤੇ ਹੁਣ ਤੱਕ। ਅਤੇ ਉਹਦੀ ਵੀ ਦੇਖ ਲਓ ਤੁਹਾਡੇ ਸਾਹਮਣੇ ਕੋਈ ਆਸ ਨਹੀਂ ਹੈਗੀ, ਜਿਹੜੇ ਹਿਸਾਬ ਨਾਲ ਭਿੰਡੀਆਂ ਮਤਲਬ ਗੜੇਮਾਰੀ ਹੋਈ ਹੈ, ਬਹੁਤ ਬੁਰਾ ਹਾਲ ਕਰਤਾ। ਅਤੇ ਇੱਧਰ ਖੱਬੇ ਹੱਥ ਮੇਰੇ ਬੈਂਗਣ ਲੱਗਿਆ ਵਾ, ਘੱਟੋ ਘੱਟ ਇਹ ਨਵੰਬਰ ਮਹੀਨੇ ਦਾ ਬੈਂਗਣ ਲੱਗਿਆ ਵਾ ਜੀ, ਨਵੰਬਰ 2023 ਦਾ ਬੈਂਗਣ ਲੱਗਿਆ ਵਾ। ਪਹਿਲਾਂ ਮੈਂ ਇਹਨੂੰ ਕਾਗਜ਼ ਥੱਲੇ ਢਕਿਆ, ਢੱਕ ਕੇ ਕਾਗਜ਼ ਥੱਲੇ ਸਰੀਏ ਦਾ ਖਰਚਾ, ਕਾਗਜ਼ ਦਾ ਖਰਚਾ, ਫਿਰ ਇਹਦੀ ਵਹਾਈ, ਇਹਦਾ ਬੀਜ, ਫਿਰ ਉਹ ਤੋਂ ਬਾਅਦ ਚੱਕਣ ਤੋਂ ਬਾਅਦ ਇਹਨੂੰ ਮਿੱਟੀ ਲਗਵਾਈ, ਇਹਦੇ 'ਚ ਡਾਈ ਪਾਇਆ, ਇਹਦੇ 'ਤੇ ਸਪਰੇਹਾਂ ਕੀਤੀਆਂ, ਘੱਟੋ ਘੱਟ ਵੀ 60-70 ਹਜ਼ਾਰ ਰੁਪਈਆ ਮੇਰਾ ਇਹ ਕਿੱਲੇ ਦੇ ਇੱਕ 'ਤੇ ਖਰਚਾ ਆ ਗਿਆ। ਅਤੇ ਤੁਸੀਂ ਹੁਣ ਮੈਨੂੰ ਦੱਸੋ ਤੇ ਮੈਂ ਕਿੱਦਾਂ ਸਰਵਾਈਵ ਕਰਾਂਗਾ, ਮਤਲਬ ਕਿਵੇਂ ਮੈਂ ਇੰਨਾ, ਮਤਲਬ ਜੋ ਮੇਰੀਆਂ ਲਿਮਟਾਂ ਮੈਂ ਕਿਵੇਂ ਭਰ ਸਕਦਾ? ਮੈਂ ਤਾਂ ਇਹਨਾਂ ਦੇ ਸਿਰ 'ਤੇ ਹੀ ਸੀ, ਮੇਰੇ ਕੋਲ ਤਾਂ ਕੋਈ ਕਣਕ ਨਹੀਂ ਹੈਗੀ। ਮੈਂ ਤਾਂ 10 ਕਿੱਲੇ ਮਤਲਬ ਇਹੀ ਸਬਜ਼ੀ ਦੇ ਹੀ ਕਰਦਾ ਸੀ। ਮੇਰੇ ਆਲੂ ਲੱਗੇ ਵੇ ਸੀ ਪਹਿਲਾਂ, ਹੁਣ ਮੱਕੀ ਲੱਗੀ ਵੇ, ਮੱਕੀ ਦਾ ਬਹੁਤ ਬੁਰਾ ਹਾਲ ਹੈ। 4 5 3 4 ਕਿੱਲੇ 5 ਕਿੱਲੇ ਮੇਰੇ ਕੋਲ ਮੱਕੀ ਦੇ ਆ, ਮੱਕੀ ਦਾ ਬਹੁਤ ਬੁਰਾ ਹਾਲ ਆ। 7-8 ਕਿੱਲੇ ਮੇਰੇ ਕੋਲ ਸਬਜ਼ੀ ਦੇ ਆ, ਸਬਜ਼ੀ ਦਾ ਬਹੁਤ 8 ਕਿੱਲੇ ਆ ਘੱਟੋ ਘੱਟ, ਉਹਦਾ ਬਹੁਤ ਬੁਰਾ ਹਾਲ ਹੋ ਗਿਆ, ਜੋ ਕਿ ਆਸ ਨਹੀਂ ਹੈਗੀ। ਹੁਣੀ ਮੇਰੇ ਖੇਤ 'ਚੋਂ ਲੇਬਰ ਗਈ ਆ, 10 ਬੰਦੇ ਮੇਰੇ ਖੇਤ 'ਚ ਕੰਮ ਕਰਦੇ ਸੀ, ਗਡਾਈ ਕਰਦੇ ਸੀ, ਘੱਟੋ ਘੱਟ 4000 ਰੁਪਈਆ ਤਾਂ ਉਹਨਾਂ ਦੀ ਲੇਬਰ ਆ। ਹੁਣੇ ਹੁਣੇ 4000 ਰੁਪਈਆ ਮੇਰੇ ਅੱਜ ਗੜੇ ਪੈਣ ਤੋਂ ਪਹਿਲਾਂ ਪਹਿਲਾਂ ਮੇਰੇ 10,000 ਦੀ ਲੇਬਰ ਮੇਰੇ ਖੇਤ 'ਚ ਲੱਗੀ ਵੀ, ਨਾ 4000 ਰੁਪਏ ਦੀ ਲੇਬਰ ਮੇਰੇ ਖੇਤ 'ਚ ਲੱਗੀ ਸੀ, ਜੋ ਕਿ ਮੈਂ ਉਹਨਾਂ ਨੂੰ ਦਿਹਾੜੀਆਂ ਦਾ ਦੇਣਾ ਹੈ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਮੇਰੇ ਪੱਲੇ ਤਾਂ ਕੁਛ ਨਹੀਂ। ਮੈਂ ਹੁਣ ਆਪਣੀਆਂ ਲਿਮਟਾਂ, ਜੋ ਕਿ ਮੈਂ ਆਪਣੀਆਂ ਲਿਮਟਾਂ ਘੁਮਾਉਣੀਆਂ, ਉਹਨਾਂ ਨੂੰ ਕਿਵੇਂ ਘੁਮਾਊਂਗਾ? ਮੇਰਾ ਤਾਂ ਸਬਜ਼ੀ ਦੇ ਹੀ ਸਿਰ 'ਤੇ ਸੀ ਸਾਰਾ ਕੁਛ।
ਤੇ ਬਾਕੀ ਜੋ ਕਰਜ਼ ਮਾਫੀ ਦੀ ਗੱਲ ਕਰਦੇ ਹਾਂ, ਕਰਜ਼ ਮਾਫੀ ਦਾ ਕਾਰਨ ਹੋਰ ਕੋਈ ਨਹੀਂ ਹੈਗਾ। ਕਰਜ਼ ਮਾਫੀ ਦਾ ਕਾਰਨ ਇਹ ਕੁਦਰਤੀ ਆਫਤਾਂ ਹੈ, ਜੋ ਕਿ ਕਿਸਾਨ ਤੇ ਕੁਦਰਤੀ ਆਫਤ ਪੈ ਜਾਂਦੀ ਹੈ, ਸਰਕਾਰਾਂ ਬਾਂਹ ਨਹੀਂ ਫੜਦੀਆਂ, ਸਾਥ ਛੱਡ ਦਿੰਦੀਆਂ, ਮੁੜ ਕੇ ਕਿਸਾਨ ਕਰੇ ਕੀ? ਫਾਹਾ ਹੀ ਲਊਗਾ ਕਿਸਾਨ ਜਿਹਦੀ 10 ਲੱਖ ਰੁਪਏ ਦਾ ਲਿਮਟ ਹੈ। ਹੁਣ ਮੇਰੇ ਸਿਰ 10 ਲੱਖ ਰੁਪਏ ਦੀਆਂ ਲਿਮਟਾਂ, ਮੈਂ 10 ਲੱਖ ਦੀਆਂ ਲਿਮਟਾਂ ਕਿੱਥੋਂ ਭਰੂੰਗਾ? ਮੈਂ ਤਾਂ ਇਹਦੇ ਹੀ ਸਿਰ ਤੇ ਸੀ, ਇਹੀ ਮੇਰੀ ਫਸਲ ਬਰਬਾਦ ਹੋ ਗਈ। ਕਿਸੇ ਨੇ ਮੇਰੀ ਸਾਰ ਨਹੀਂ ਲੈਣੀ ਹੈਗੀ। ਸਰਕਾਰਾਂ ਕਹਿ ਤਾਂ ਦਿੰਦੀਆਂ ਮੁਰਗੀ ਤੋਂ ਲੈ ਕੇ ਆਂਡੇ ਤੱਕ ਦਾ ਮੁਆਵਜ਼ਾ। ਦੇਖਾਂਗੇ ਹੁਣ ਸਾਨੂੰ ਮੁਰਗੀ ਤੋਂ ਲੈ ਕੇ, ਪਹਿਲਿਆਂ ਨੂੰ ਤਾਂ ਮੁਰਗੀ ਤੋਂ ਆਂਡੇ ਦਾ ਮੁਆਵਜ਼ਾ ਮਿਲਿਆ ਨਹੀਂ ਹੈਗਾ, ਹੁਣ ਸਾਨੂੰ ਦੇਖਦੇ ਹਾਂ ਵੀ ਕਿੰਨਾ ਕੁ ਮੁਆਵਜ਼ਾ ਮਿਲਦਾ, ਮੁਰਗੀ ਆਂਡੇ ਦਾ ਮੁਆਵਜ਼ਾ ਮਿਲਦਾ ਕਿ ਨਹੀਂ ਮਿਲਦਾ। ਸੋ ਮੈਂ ਅਪੀਲ ਕਰਦਾ ਸਾਰੇ ਕਿਸਾਨ ਭਰਾਵਾਂ ਨੂੰ ਵੀ ਜਿਹੜੀਆਂ ਇਹ ਕੁਦਰਤੀ ਆਫਤਾਂ ਆਪਾਂ ਨੂੰ ਆਪਸ ਵਿੱਚ ਹੀ ਨਜਿੱਠਣੀਆਂ, ਆਪਸ ਵਿੱਚ ਹੀ ਨਜਿੱਠਣੀਆਂ ਪੈਣੀਆਂ, ਆਪਸ ਵਿੱਚ ਹੀ ਸਿਰ ਜੋੜ ਕੇ ਬੈਠਣਾ ਪੈਣਾ, ਆਪਸ ਵਿੱਚ ਹੀ ਆਪਣੀਆਂ ਯੂਨੀਅਨ ਨਾਲ ਮਿਲ ਕੇ ਚੱਲਣਾ ਪੈਣਾ, ਜੇ ਆਪਾਂ ਨੇ ਕੁਛ ਸਰਕਾਰਾਂ ਤੋਂ ਲੈਣਾ ਹੈ। ਨਹੀਂ, ਇਹਨਾਂ ਨੇ ਆਪਾਂ ਨੂੰ ਕੁਛ ਨਹੀਂ ਦੇਣਾ। ਮੈਂ ਬੇਨਤੀ ਕਰਾਂਗਾ ਕਿ ਆਪਣੀ ਆਪਣੀਆਂ ਯੂਨੀਅਨਾਂ ਨਾਲ ਜੁੜੋ, ਤਕੜੇ ਕਰੋ ਯੂਨੀਅਨਾਂ ਨੂੰ। ਮੈਂ ਵੀ ਸਿੱਧੂਪੁਰ ਯੂਨੀਅਨ ਦਾ ਇੱਕ ਯੂਥ ਦਾ ਮੈਂਬਰ ਹਾਂ। ਸੋ ਮੈਂ ਅਪੀਲ ਕਰਦਾ ਵੀ ਯੂਨੀਅਨ ਵੀ ਮੇਰਾ ਡਟ ਕੇ ਸਾਥ ਦੇਵੇ ਤੇ ਸਰਕਾਰ ਵੀ ਮੇਰੀ ਬਾਂਹ ਫੜੇ, ਕੁਛ ਦੇਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।